ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਆਪ ਸਾਰੇ ਪੱਤਰਕਾਰ ਵੀਰਾਂ ਨੂੰ ਔਰ ਫਰੀਦਕੋਟ ਇਲਾਕੇ ਦੀ ਸਮੁੱਚੀ ਸੰਗਤ ਨੂੰ ਔਰ ਪੰਜਾਬ ਵਿੱਚ ਰਹਿਣ ਵਾਲੇ ਹਰ ਵਰਗ ਦੇ ਲੋਕਾਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਵਧਾਈਆਂ ਦਿੰਦਾ, ਜੋ ਹਰ ਸਾਲ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਇੱਕੀ, ਬਾਈ, ਤੇਈ ਸਤੰਬਰ ਦਾ ਜਿਹੜਾ ਫਰੀਦਕੋਟ ਬੜੀ ਸ਼ਰਧਾ ਭਾਵਨਾ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਮੇਲੇ 'ਤੇ ਪੰਜਾਬ ਦੇ ਵਿੱਚੋਂ ਕੀ ਹੋਰ ਸੂਬਿਆਂ ਤੋਂ ਵੀ ਜਿਹੜੀਆਂ ਸਿੱਖ ਸੰਗਤਾਂ ਬਾਬਾ ਫਰੀਦ ਜੀ ਦੇ ਆਗਮਨ ਪੁਰਬ 'ਤੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਸੋ ਇਸ ਵਾਰ ਜੋ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਤੇਰ੍ਹਾਂ ਤਰੀਕ ਤੋਂ ਸ਼ੁਰੂ ਹੋ ਜਾਣਾ ਹੈ, ਇੱਕੀ, ਬਾਈ, ਤੇਈ ਤੱਕ ਜਿਹੜਾ ਪ੍ਰੋਗਰਾਮ ਚੱਲਦਾ ਹੈ, ਹਰ ਸਾਲ ਦੀ ਤਰ੍ਹਾਂ ਉਹ ਚੱਲਣਾ ਹੈ। ਸੋ ਉਹਦੇ ਵਿੱਚ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜੋ ਫਰੀਦਕੋਟ ਸ਼ਹਿਰ ਦੇ ਵਿੱਚ, ਇਕੱਲਾ ਸ਼ਹਿਰ ਦੇ ਵਿੱਚ ਨਹੀਂ, ਤੁਸੀਂ ਸਾਡੇ ਇੱਧਰੋਂ ਟਹਿਣੇ ਵਾਲੇ ਪਾਸੋਂ ਆ ਜਾਓ, ਇੱਧਰੋਂ ਸਾਦਿਕ ਵਾਲੇ ਪਾਸੋਂ ਆ ਜਾਓ, ਫਿਰੋਜ਼ਪੁਰ ਵਾਲੇ ਪਾਸੋਂ ਜਾਂ ਇੱਧਰੋਂ ਕੋਟਕਪੂਰੇ ਵਾਲੇ ਪਾਸੋਂ, ਮੈਨੂੰ ਲੱਗਦਾ ਸ਼ਹਿਰਾਂ ਤੋਂ ਵੀ ਚਾਰ ਚਾਰ ਕਿਲੋਮੀਟਰ ਦੂਰ 'ਤੇ ਜਿਹੜਾ ਬਹੁਤ ਸਾਰਾ ਲੰਗਰ ਲੱਗਿਆ ਹੁੰਦਾ, ਔਰ ਉਹ ਲੰਗਰ ਜਿਹੜਾ ਕਈ ਤਰ੍ਹਾਂ ਦੇ ਭੋਜਨ, ਕਈ ਤਰ੍ਹਾਂ ਦਾ ਪਕਵਾਨ ਜਿਹੜਾ ਸ਼ਰਧਾ ਵਾਲੀਆਂ ਸਿੱਖ ਸੰਗਤਾਂ ਸੰਗਤਾਂ ਵਾਸਤੇ ਲਾਉਂਦੀਆਂ। ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਹੜ੍ਹਾਂ ਦੀ ਮਾਰ ਚੱਲ ਰਹੀ ਹੈ ਪੰਜਾਬ ਦੇ ਵਿੱਚ, ਆਪਾਂ ਬਾਬਾ ਫਰੀਦ ਜੀ ਦੀ ਨਗਰੀ ਬੈਠੇ ਹਾਂ ਔਰ ਸਾਡਾ ਮੈਨੂੰ ਲੱਗਦਾ ਵੀ ਅੱਗੇ ਬਠਿੰਡਾ ਆ ਗਿਆ, ਤਖਤ ਸਾਹਿਬ ਆ ਗਏ, ਦਮਦਮਾ ਸਾਹਿਬ, ਅਤੇ ਥੋੜ੍ਹਾ ਜਿਹਾ ਇਲਾਕਾ ਹੋਰ ਆ ਜਿਹੜਾ ਬਚਿਆ, ਲਗਭਗ ਪੈਂਹਠ ਸੱਤਰ ਪਰਸੈਂਟ ਜਿਹੜਾ ਪਾਣੀ ਦੇ ਨਾਲ ਪੰਜਾਬ ਡੁੱਬ ਚੁੱਕਿਆ, ਔਰ ਅਜੇ ਵੀ ਜਿਹੜੀ ਦਿਨੋਂ ਦਿਨ ਵਰਖਾ ਹੋ ਰਹੀ ਹੈ, ਔਰ ਮੈਨੂੰ ਲੱਗਦਾ ਵੀ ਜੇ ਵਰਖਾ ਨਹੀਂ ਹਟਦੀ ਤਾਂ ਸ਼ਾਇਦ ਸਾਰਾ ਹੀ ਪੰਜਾਬ ਪਾਣੀ 'ਚ ਡੁੱਬ ਸਕਦਾ। ਸੋ ਮੇਰੀ ਹੱਥ ਜੋੜ ਕੇ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਵੀਰ ਬੜੀ ਸ਼ਰਧਾ ਭਾਵਨਾ ਨਾਲ ਲੰਗਰ ਲਾਉਂਦੇ ਨੇ, ਉਹ ਲੰਗਰ ਐਤਕੀ ਕੋਸ਼ਿਸ਼ ਕਰਿਓ ਵੀ ਹੜ੍ਹ ਪੀੜਤਾਂ ਵਾਸਤੇ ਪਹੁੰਚਾਇਆ ਜਾਵੇ। ਸੋ ਜੇ ਲੰਗਰ ਨਹੀਂ, ਸੁੱਕੀਆਂ ਰਸਤਾਂ ਜਾਂ ਮਾਇਆ ਕਰਕੇ, ਕਿਉਂਕਿ ਸਾਡੇ ਪੰਜਾਬ ਦੇ ਕਿਸਾਨਾਂ ਦੀਆਂ ਲੱਖਾਂ ਏਕੜ ਜ਼ਮੀਨ ਜਿਹੜੀ ਉਹ ਫਸਲ ਤਬਾਹ ਹੋ ਚੁੱਕੀ ਹੈ, ਮਜ਼ਦੂਰ ਵੀ ਘਰੇ ਬੈਠੇ ਨੇ, ਸੋ ਉਹਨਾਂ ਦੀ ਪੈਸੇ ਕਰਕੇ ਵੀ ਹੈਲਪ ਕੀਤੀ ਜਾਵੇ ਔਰ ਸੁੱਕਾ ਰਾਸ਼ਨ ਅਤੇ ਲੰਗਰ ਬਣਵਾ ਕੇ ਵੀ ਜਿਹੜਾ ਸਾਡਾ ਫਿਰੋਜ਼ਪੁਰ ਇਲਾਕਾ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਇਲਾਕਾ ਹੈ, ਇੱਧਰੋਂ ਫਾਜ਼ਿਲਕਾ ਇਲਾਕਾ, ਜਿੱਥੇ ਹੜ੍ਹ ਆਏ ਹੋਏ ਨੇ, ਉੱਥੇ ਜਿਹੜਾ ਲੰਗਰ ਬਣਾ ਕੇ ਲਿਜਾਇਆ ਜਾਵੇ। ਫਰੀਦਕੋਟ ਜਿਹੜਾ ਲੰਗਰ ਹੈ ਉਹ ਕੇਵਲ ਬਾਬਾ ਫਰੀਦ ਜੀ ਦੀ ਜਿਹੜੀ ਕਮੇਟੀ ਹੈ, ਬੋਦਰੀ ਸਾਹਿਬ ਜਾਂ ਬਾਬਾ ਫਰੀਦ ਜੀ ਦਾ ਸਥਾਨ ਹੈ ਪਵਿੱਤਰ, ਇਸ ਇੱਥੋਂ ਦੀ ਕਮੇਟੀ ਜਿਹੜੀ ਸਿੱਖ ਸੰਗਤਾਂ ਵਾਸਤੇ ਲੰਗਰ ਦਾ ਅਰੇਂਜਮੈਂਟ ਕਰਨ, ਬਾਕੀ ਜਿਹੜੀਆਂ ਬਾਹਰਲੀਆਂ ਸੰਗਤਾਂ ਲੰਗਰ ਲਾਉਂਦੀਆਂ ਉਹ ਹੜ੍ਹ ਪੀੜਤਾਂ ਵਾਸਤੇ ਲੈ ਕੇ ਜਾਣ।
ਕਈਆਂ ਦੀ ਸੇਵਾਦਾਰ ਜਾਂ ਸੰਗਤਾਂ ਦੀ ਸੋਚ ਇਹ ਵੀ ਹੋਊਗੀ ਵੀ ਅਸੀਂ ਹੜ੍ਹ ਪੀੜਤਾਂ ਦੀ ਮਦਦ ਵੀ ਕਰਾਂਗੇ ਔਰ ਇਸ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਵੀ ਲੰਗਰ ਲਾਵਾਂਗੇ।
ਨਹੀਂ, ਇਹਦੇ ਵਿੱਚ ਕੋਈ ਮੁਨਕਰ ਨਹੀਂ। ਸਾਰੇ ਪਿੰਡ ਹੀ ਲਗਭਗ ਮੈਨੂੰ ਲੱਗਦਾ ਵੀ ਕੋਈ ਇਹੋ ਜਿਹਾ ਪੰਜਾਬ ਦਾ ਪਿੰਡ ਨਹੀਂ ਸਾਡੇ ਵੀ ਜਿਨ੍ਹਾਂ ਨੇ ਟਰਾਲੀਆਂ ਭਰ ਭਰ ਕੇ ਮਾਲ ਡੰਗਰ ਵਾਸਤੇ ਵੀ ਟਰਾਲੀਆਂ ਭਰ ਭਰ ਕੇ ਸੁੱਕੇ ਰਾਸ਼ਨ ਅਤੇ ਬਣਾ ਕੇ ਲੰਗਰ ਵੀ ਮਦਦ ਨਾ ਕੀਤੀ ਹੋਵੇ, ਕੋਈ ਇਹੋ ਜਿਹਾ ਪਿੰਡ ਹੋਣਾ ਨਹੀਂ। ਪਰ ਸਮੇਂ ਦੇ ਮੁਤਾਬਕ ਵਕਤ ਵਿਚਾਰੇ ਸੋ ਬੰਦਾ ਹੋਏ ਵੀ ਹਜੇ ਹੜ੍ਹ ਆ ਰਹੇ ਨੇ, ਸੋ ਪਤਾ ਨਹੀਂ ਕਿੰਨੇ ਦਿਨ ਲੱਗਣੇ ਹਜੇ ਲੋਕਾਂ ਨੂੰ ਉੱਥੇ ਘਰਾਂ ਦੇ ਵਿੱਚ ਮਤਲਬ ਬੈਠਿਆਂ ਤੜਿਆਂ। ਸੋ ਜੇ ਕੋਈ ਸ਼ਰਧਾ ਨਾਲ ਚਲੋ ਉੱਥੇ ਵੀ ਲੰਗਰ ਭੇਜਦਾ, ਇੱਥੇ ਵੀ ਲੰਗਰ ਲੱਗਦਾ। ਸੋ ਮੈਂ ਇਹੀ ਬੇਨਤੀ ਕਰਦਾ ਵੀ ਇੱਥੋਂ ਦੇ ਲੋਕ ਰੱਜੇ ਪੁੱਜੇ ਵੀ ਡੋਲੂ ਭਰਾ ਭਰਾ ਕੇ ਲੰਗਰ ਦਾ ਲੈ ਕੇ ਜਾਂਦੇ ਆ, ਰੋਟੀਆਂ ਵੀ, ਪ੍ਰਸ਼ਾਦੇ ਵੀ। ਇਹ ਸ਼ਹਿਰ ਦੇ ਲੋਕ, ਪਿੰਡਾਂ ਦੇ ਲੋਕ, ਮੈਨੂੰ ਲੱਗਦਾ ਤੇਰ੍ਹਾਂ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਦਸ ਦਿਨ ਬਣ ਗਏ ਅਤੇ ਦਸ ਦਿਨ ਦਾ ਲੰਗਰ ਉਹ ਆਪਦੇ ਘਰਾਂ 'ਚ ਸੁਬਾਹ, ਦੁਪਹਿਰ, ਸ਼ਾਮ ਦਾ ਇੱਥੋਂ ਹੀ ਖਾਂਦੇ ਆ, ਸੌ 'ਚੋਂ ਪਚਾਸੀ ਪਰਸੈਂਟ ਲੋਕ। ਸੋ ਇਸ ਕਰਕੇ ਬੇਨਤੀ ਹੈ ਵੀ ਰੱਜਿਆਂ ਨੂੰ ਆਪਾਂ ਨਾ ਰਜਾਈਏ, ਲੰਗਰ ਲਾਓ, ਲੋੜ ਅਨੁਸਾਰ ਲਾਓ, ਇੱਕ ਟਾਈਮ ਲਾ ਦਿਓ ਅਤੇ ਬਾਕੀ ਦਾ ਲੰਗਰ ਜਿਹੜਾ ਹੜ੍ਹ ਪੀੜਤਾਂ ਵਾਸਤੇ ਭੇਜੋ। ਬਾਕੀ ਡਿਸਪੋਜ਼ਲ ਹੈ, ਜੇ ਕੋਈ ਵੀਰ ਲੰਗਰ ਲਾਉਂਦਾ ਵੀ ਸ਼ਰਧਾ ਨਾਲ ਉੱਧਰ ਵੀ ਭੇਜਦਾ, ਡਿਸਪੋਜ਼ਲ ਜਿਹੜਾ ਨਾ ਵਰਤਿਆ ਜਾਵੇ। ਡਿਸਪੋਜ਼ਲ ਗਲਾਸ ਆ ਜਾਂ ਕੌਲੀ ਹੈ, ਕਿਉਂਕਿ ਉਹ ਡਿਸਪੋਜ਼ਲ ਭਾਂਡਾ ਜਿਹੜਾ ਉਹ ਫਿਰ ਆਪਾਂ ਸਿੱਟ ਦਿੰਦੇ ਨੇ ਲੋਕ, ਫਿਰ ਉਹਨਾਂ ਨੂੰ ਅਵਾਰਾ ਪਸ਼ੂ ਖਾਂਦੇ ਨੇ, ਜਿਹਦੇ ਕਰਕੇ ਅਵਾਰਾ ਪਸ਼ੂ ਦੀਆਂ ਮੌਤਾਂ ਹੁੰਦੀਆਂ। ਸੋ ਇਸ ਕਰਕੇ ਡਿਸਪੋਜ਼ਲ ਤੋਂ ਜਿਹੜਾ ਅਸੀਂ ਕਹਾਂਗੇ ਵੀ ਨਾ ਵਰਤਿਆ ਜਾਵੇ।